ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਜੋ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਹਨਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਏਗੀ, ਹਨਾ। ਪਹਿਲਾਂ ਤਾਂ ਸਾਰੇ ਜਾਣੇ ਸਾਡਾ ਪੰਜਾਬ ਟੀਮ ਨੂੰ, ਦਾ ਪੰਜਾਬ ਟੀਮ ਨੂੰ, ਹਨਾ, ਤੇ ਜਿਹੜੇ ਉਹਨਾਂ ਨਾਲ ਕੰਮ ਕਰਦੇ ਆ ਭੂਆ ਜੀ, ਹਨਾ, ਉਹਨਾਂ ਨੂੰ ਤੇ ਸ਼ੇਰਾ ਰਿਆੜ ਆ, ਹਨਾ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿਓ, ਕਿਉਂਕਿ ਉਹਨਾਂ ਦੀ ਬੇਟੀ ਹੈ ਜਿਹੜੀ, ਹੈ ਨਾ, ਭੂਆ ਜੀ ਦੀ ਬੇਟੀ ਮਣੀ ਸਹਿਜ ਦੇ ਘਰ, ਹੈ ਨਾ, ਬੇਬੀ ਨੇ ਜਨਮ ਲਿਆ ਹੈ, ਹਨਾ। ਇਹ ਬਹੁਤ ਹੀ ਭਾਗਾਂ ਵਾਲਾ ਦਿਨ ਆ ਤੇ ਬਹੁਤ ਹੀ ਵੱਡੀ ਨਿਊਜ਼ ਆ, ਹਨਾ, ਕਿ ਉਹਨਾਂ ਦੀ ਫੈਮਿਲੀ ਦੇ ਵਿੱਚ ਇੱਕ ਨੰਨਾ ਜਿਹਾ ਮਹਿਮਾਨ ਸ਼ਾਮਲ ਹੋਇਆ ਵਾ, ਹਨਾ। ਸਾਰੇ ਜਾਣੇ ਭੂਆ ਜੀ ਨੂੰ ਵਧਾਈਆਂ ਦਿਓ ਕਿ ਉਹ ਨਾਨੀ ਬਣ ਗਏ ਆ। ਆਪਾਂ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਉਹਨਾਂ ਦੇ ਇੱਕ ਬੇਟਾ ਤੇ ਇੱਕ ਬੇਟੀ ਹੋਈ ਆ। ਉਹਨਾਂ ਦੇ ਬੇਟੇ ਦਾ ਪਹਿਲਾਂ, ਸ਼ੇਰੇ ਰਿਆੜ ਦਾ ਵਿਆਹ ਪਹਿਲਾਂ ਹੋ ਚੁੱਕਿਆ ਸੀ ਤੇ ਉਸ ਦੀ ਵਾਈਫ ਹੈਗੀ ਆ ਰਾਜਵਿੰਦਰ ਕੌਰ, ਤੇ ਉਹਨਾਂ ਦੇ ਪਹਿਲਾਂ ਇੱਕ ਬੇਟਾ ਹੋਇਆ ਸੀ, ਹੈ ਨਾ, ਫਤਿਹ ਜਿਸ ਦਾ ਨਾਮ ਆ, ਹਨਾ। ਤੇ ਆਪਾਂ ਸਾਰਿਆਂ ਨੂੰ ਹੀ ਪਤਾ ਹੀ ਆ, ਆਪਾਂ ਅਕਸਰ ਉਹਨਾਂ ਨੂੰ ਵੀਡੀਓਜ਼ ਦੇ ਵਿੱਚ ਵੇਖਿਆ ਹੈ। ਪਰ ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਸਹਿਜਮਣੀ ਦੇ ਘਰ ਵੀ ਬੇਬੀ ਨੇ ਜਨਮ ਲੈ ਲਿਆ ਹੈ ਤੇ ਇਸ ਕਰਕੇ ਭੂਆ ਜੀ ਹੁਣ ਨਾਨੀ ਬਣ ਗਏ ਆ। ਤੇ ਨਾਨੀ ਨੂੰ ਸਾਰੇ ਜਾਣੇ ਜ਼ਰੂਰ ਵਧਾਈਆਂ ਦਿਓ ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਉਹਨਾਂ ਦੇ, ਹੈ ਨਾ। ਪੂਰੇ ਪਰਿਵਾਰ ਨੂੰ ਵਧਾਈਆਂ, ਸਾਡਾ ਟੀਮ ਨੂੰ ਵਧਾਈਆਂ, ਦਾ ਪੰਜਾਬ ਟੀਮ ਨੂੰ ਵਧਾਈਆਂ ਸਾਰੇ ਜਾਣੇ ਜ਼ਰੂਰ ਦਿਓ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ